ਜਿੱਥੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਵਿੱਚ ਪਾਕਿਸਤਾਨੀ ਅੱਤਵਾਦੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਉੱਠ ਰਹੀ ਸੀ, ਉੱਥੇ ਹੀ ਕੱਲ ਅੱਧੀ ਰਾਤ ਭਾਰਤੀ ਸੈਨਾਵਾਂ ਨੇ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤ ਦੀ ਅੱਤਵਾਦ ਵਿਰੋਧੀ ਨੀਤੀ ਅਤੇ ਫੌਜੀ ਸਮਰੱਥਾਵਾਂ ਨੂੰ ਨਵੀਆਂ ਉਚਾਈਆਂ ਤੇ ਪਹੁੰਚਾਇਆ ਹੈ। ਸਕੈਲਪ ਕਰੂਜ਼ ਮਿਜ਼ਾਈਲ, ਹੈਮਰ ਅਤੇ ਬ੍ਰਹਮੋਸ, ਸਪਾਈਸ ਦੋ ਹਜ਼ਾਰ ਪੋਪੇ ਅਤੇ ਸੁਦਰਸ਼ਨ ਬੰਬਾਂ ਵਰਗੇ ਵਿਸ਼ੇਸ਼ ਗੋਲਾ ਬਾਰੂਦ ਨੇ ਜੈਸ਼ ਮੁਹੰਮਦ ਨੂੰ ਸਖਤ ਝਟਕਾ ਦਿੱਤਾ ਹੈ। ਨੌ ਅੱਤਵਾਦੀ ਲਾਂਚ ਪੈਡਾਂ ਨੂੰ ਸਟੀਕਤਾ ਨਾਲ ਤਬਾਹ ਕੀਤਾ ਗਿਆ ਹੈ। ਇਹ ਕਾਰਵਾਈ ਭਾਰਤ ਦੀ ਤਕਨੀਕੀ ਉੱਤਮਤਾ, ਰਣਨੀਤਿਕ ਹਿੰਮਤ ਅਤੇ ਅੱਤਵਾਦ ਵਿਰੁੱਧ ਜ਼ੀਰੋ ਟੋਲਰੈਂਸ ਦੀ ਨੀਤੀ ਦਾ ਪ੍ਰਤੀਕ ਹੈ। ਆਪਰੇਸ਼ਨ ਸਿੰਦੂਰ ਵਿੱਚ ਭਾਰਤ ਨੇ ਅਤੀ ਆਧੁਨਿਕ ਅਤੇ ਸਟੀਕ ਗੋਲਾ ਬਾਰੂਦ ਦੀ ਵਰਤੋਂ ਕੀਤੀ ਹੈ, ਜਿਸ ਨਾਲ ਘੱਟੋ-ਘੱਟ ਨਾਗਰਿਕ ਨੁਕਸਾਨ ਦੇ ਨਾਲ ਵੱਧ ਤੋਂ ਵੱਧ ਪ੍ਰਭਾਵ ਯਕੀਨੀ ਬਣਾਇਆ ਗਿਆ ਹੈ। ਭਾਰਤੀ ਹਵਾਈ ਸੈਨਾ ਦੇ ਰਾਫੇਲ ਲੜਾਕੂ ਜਹਾਜ਼ਾਂ ਨਾਲ ਲੈਸ ਸਕੈਲਪ ਕਰੂਜ਼ ਮਿਜ਼ਾਈਲ ਅਤੇ ਹੈਮਰ ਮਿਜ਼ਾਈਲ ਦੋ ਅਜਿਹੇ ਸ਼ਕਤੀਸ਼ਾਲੀ ਹਥਿਆਰ ਪ੍ਰਣਾਲੀਆਂ ਹਨ, ਜਿਨ੍ਹਾਂ ਦੀ ਵਰਤੋਂ ਆਪਰੇਸ਼ਨ ਸਿੰਦੂਰ ਵਰਗੇ ਕਾਰਜਾਂ ਵਿੱਚ ਕੀਤੀ ਗਈ ਸੀ। ਸਕੈਲਪ ਕਰੂਜ਼ ਮਿਜ਼ਾਈਲ, ਜਿਸ ਨੂੰ ਕਿ ਯੂਕੇ ਵਿੱਚ ਸਟਾਰਮ ਸ਼ੈਡੋ ਵਜੋਂ ਜਾਣਿਆ ਜਾਂਦਾ ਹੈ, ਇੱਕ ਫ੍ਰੈਂਕੋ ਬ੍ਰਿਟਿਸ਼ ਲੰਬੀ ਦੂਰੀ ਦੀ ਘੱਟ ਵੇਖਣਯੋਗ ਹਵਾ ਤੋਂ ਜ਼ਮੀਨ ਤੇ ਮਾਰ ਕਰਨ ਵਾਲੀ ਕਰੂਜ਼ ਮਿਜ਼ਾਈਲ ਹੈ। ਇਸ ਨੂੰ ਯੂਰਪੀਅਨ ਰੱਖਿਆ ਕੰਪਨੀ M B D A ਦੁਆਰਾ ਤਿਆਰ ਕੀਤਾ ਗਿਆ ਹੈ। ਇਹ ਭਾਰਤ ਦੇ ਛੱਤੀ ਰਫਾਲ ਜੈਟਾਂ ਦਾ ਹਿੱਸਾ ਹੈ। ਪਾਕਿਸਤਾਨੀ ਲੋਕ ਗੂਗਲ ਤੇ ਭਾਰਤ ਕੋਲ ਕਿੰਨੇ ਰਫਾਲ ਹਨ, ਰਾਫੇਲ ਮਿਜ਼ਾਈਲਾਂ ਦੀ ਸ਼ਕਤੀ ਤੇ ਭਾਰਤ ਪਾਕਿਸਤਾਨ ਜੰਗ ਕੌਣ ਜਿੱਤੇਗਾ ਵਰਗੇ ਸਵਾਲ ਲੱਭ ਰਹੇ ਹਨ। ਇਸ ਤੋਂ ਪਤਾ ਚੱਲਦਾ ਹੈ ਕਿ ਰਫੇਲ ਦੀ ਤਾਕਤ ਅਤੇ ਭਾਰਤ ਦੀਆਂ ਫੌਜੀ ਤਿਆਰੀਆਂ ਨੇ ਪਾਕਿਸਤਾਨ ਵਿੱਚ ਕਿਸ ਤਰ੍ਹਾਂ ਦਹਿਸ਼ਤ ਪੈਦਾ ਕਰ ਦਿੱਤੀ ਹੈ।